ਕਲਯੁੱਗ ਦਾ ਦੌਰ ਹੈ, ਪਰ ਇਹ ਸਾਰਾ ਕੁਝ ਹੀ ਦੇਖ ਲਿਆ ਆਪਾਂ ਤਾਂ ਇਹ ਦੁਨੀਆ ਦੇ ਵਿੱਚ ਬਦਲਦੀ ਦੁਨੀਆ ਬਦਲਦੀ ਦੇਖ ਲਈ ਹੈ ਨਾ। ਅਸੀਂ ਬਰਫ਼ ਦੇ, ਸਾਡੇ ਨੇੜੇ ਧੂਰੀ ਕਾਰਖਾਨਾ ਜੀ, ਕਾਰਖਾਨੇ 'ਚੋਂ 25 ਪੈਸੇ ਦੀ ਬਰਫ਼ ਲਿਆਉਂਦੇ ਰਹੇ ਹਾਂ।
ਬਿਲਕੁਲ।
25 ਪੈਸੇ ਦੀ ਫਾਦਰ ਸਾਹਿਬ ਹੁਣੀ ਦੇ ਦਿੰਦੇ ਬਰਫ਼, ਇੰਨੀ ਕੁ ਦੇ ਦਿੰਦੇ ਹੁੰਦੇ ਉਹ। ਤਾਂ ਉਹ ਵਕਤ ਤੋਂ ਲੈ ਕੇ ਫਿਰ ਬਰਫ਼ ਤੂੜੀਆਂ 'ਚ ਦੱਬੀ ਗਈ, ਫਿਰ ਆਈਸ ਬਾਕਸ ਆਏ, ਆਈਸ ਬਾਕਸ ਦੇ ਵਿੱਚ ਰੱਖੀ ਗਈ। ਆਈਸ ਬਾਕਸ ਵਾਲਾ ਬੜਾ ਰਈਸ ਸਮਝਦਾ ਸੀ ਸਾਡੇ ਘਰੇ ਆਈਸ ਬਾਕਸ ਹੈ, ਰਾਈਟ। ਤੇ ਉਦੋਂ ਬਾਅਦ ਫਰਿੱਜ ਆਏ ਜੀ, ਉਹ ਦੌਰ ਦੇਖਿਆ। ਤਾਂ ਹੁਣ ਡਬਲ ਡੋਰ ਫਰਿੱਜ ਕਿਚਨਾਂ ਦੇ ਵਿੱਚ, ਕਿਚਨ ਕੈਬਨਿਟ ਦੇ ਵਿੱਚ ਲੱਗੇ ਹੋਏ ਨੇ, ਇਨਕਲੂਡਿੰਗ ਮਾਈਕ੍ਰੋਵੇਵ।
ਇੰਨਾ ਕੁਝ ਬਿਲਕੁਲ ਚੇਂਜ ਹੋ ਗਿਆ।
ਕਿੰਨੀ ਚੇਂਜ ਹੈ ਨਾ ਜੀ, ਕਿੰਨੀ ਚੇਂਜ ਕੀ ਹੈ।
ਬਿਲਕੁਲ ਬਿਲਕੁਲ।
ਤੇ ਆਹ ਜਿਹੜਾ ਤੁਹਾਡਾ ਏਸੀ ਵਾਲਾ ਸਿਸਟਮ ਹੈ ਹੁਣ, ਉਹ ਪੂਰਾ ਤੁਹਾਡਾ ਇਹ ਪੂਰਾ ਉਹੀ ਲੱਗ ਜਾਂਦਾ ਜੀ, ਪੂਰਾ ਸਾਰੇ ਘਰ ਨੂੰ ਸੈਂਟਰਲ ਏਸੀ ਲੱਗ ਜਾਂਦਾ ਜੀ। ਪਹਿਲਾਂ ਘੱਟ ਮਸਾਂ ਮਸਾਂ ਏਸੀ ਆਏ, ਕੂਲਰਾਂ ਤੱਕ। ਮੇਰੇ ਯਾਦ ਹੈ ਜਦੋਂ ਪਹਿਲੀ ਵਾਰੀ ਕੂਲਰ ਲਿਆ ਤਾਂ ਖਤਾਨ ਦੇ ਪੱਖੇ ਵਾਲਾ ਕੂਲਰ ਲਿਆ ਸੀ, ਬਹੁਤ ਵੱਡੇ ਜਾਲੀ ਜਿਹੀ ਵਾਲਾ ਜੀ, ਸਾਰੀ ਦਿਹਾੜੀ ਪਾਣੀ ਚੱਲਦਾ ਸੀ। ਮੈਨੂੰ ਐਂ ਹੁੰਦਾ ਸੀ, ਦਿਖਾ ਕਿਹਨੂੰ ਦਵਾਂ, ਐਡੀ ਖੁਸ਼ੀ ਸੀ ਮੈਨੂੰ ਉਹਦੀ।
ਵਾਹ।
ਤਾਂ ਛੋਟੀਆਂ ਖੁਸ਼ੀਆਂ ਦੇ ਵਿੱਚ ਅਸੀਂ ਬਹੁਤ ਖੁਸ਼ ਸੀਗੇ, ਹੈ ਨਾ ਜੀ। ਤੇ ਬੜੀ ਚੇਂਜ ਦੇਖੀ ਹੈ। ਪਰ ਮੈਨੂੰ ਹਰੇਕ ਨੂੰ ਐਂ ਲੱਗਦਾ ਸਾਡੇ ਫਾਦਰ ਸਾਹਿਬ ਜਾਂ ਸਾਡੇ ਵੱਡੇ ਭੈਣ ਭਰਾ ਜਿਹੜੇ ਸੁਣਾਉਂਦੇ ਹੁੰਦੇ ਨੇ, ਹਰੇਕ ਬੰਦਾ ਅੱਜ ਤਾਈਂ ਐਂ ਕਹਿੰਦਾ ਰਿਹਾ ਹੈ ਵੀ ਸਾਡਾ ਵਕਤ ਵਧੀਆ, ਸਾਡਾ ਵਕਤ ਬਹੁਤ ਵਧੀਆ ਸੀ। ਤਾਂ ਹੋ ਸਕਦਾ ਹੈ ਗਾਂਹ ਵਾਲੀ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਨਸਲ ਚੱਲ ਰਹੀ ਹੈ, ਅੱਜ ਕੱਲ੍ਹ ਪੀੜ੍ਹੀ ਚੱਲਦੀ ਹੈ, ਸ਼ਾਇਦ ਉਹ ਵੀ ਐਂ ਕਹਿਣ ਵੀ ਸਾਡਾ ਵਕਤ ਬਹੁਤ ਵਧੀਆ ਸੀ। ਤਾਂ ਮੇਰੇ ਹਿਸਾਬ ਨਾਲ ਸਮੇਂ ਸਮੇਂ ਨਾਲ ਜਿਹੜਾ ਬਦਲਦੇ ਰਹਿੰਦੇ ਨੇ, ਉਹ ਵੀ ਮਾੜੀ ਗੱਲ ਨਹੀਂ, ਪਰ ਇਨਸਾਨਾਂ 'ਚ ਫਰਕ ਪਿਆ ਥੋੜ੍ਹਾ ਜਿਹਾ, ਪਿਆਰ ਮੁਹੱਬਤ 'ਚ ਫਰਕ ਪਿਆ। ਜਿਹੜੇ ਅਸੀਂ ਕੋਠਿਆਂ 'ਤੇ ਬਹਿ ਕੇ ਕੌਲੀਆਂ ਦਾਲਾਂ ਦੀਆਂ ਬਣਾਈਆਂ ਹੋਈਆਂ ਨੇ ਨਾ, ਤਾਂ ਉਹ 'ਚ ਮੁਹੱਬਤ ਸੀਗੀ ਵੀ ਸਾਡਾ ਮੁੰਡਾ ਬਤਾਊਂ ਨਹੀਂ ਖਾਂਦਾ, ਭਾਈ ਤੁਹਾਡੇ ਦਾਲ ਬਣੀ ਹੋਈ ਇਹ ਦੇ ਜੋ ਸਾਡੇ ਨਾਲ ਵਟਾ ਲਓ, ਕੌਲੀਆਂ ਵੰਡਦੀਆਂ ਸੀ, ਉਹ ਪਿਆਰ ਬਣਦਾ ਸੀ।
ਮੁਹੱਬਤ ਸੀ,
ਔਰ ਬਿਨਾਂ ਕਿਸੇ ਸ਼ਿਕਵੇ ਸ਼ਿਕਾਇਤ ਤੋਂ, ਕੋਈ ਅਮੀਰੀ ਗਰੀਬੀ ਨਹੀਂ ਸੀ। ਕੋਠਿਆਂ 'ਤੇ ਬੈਠੇ ਜਿੱਥੇ ਤੱਕ ਨਿਗਾਹ ਜਾਂਦੀ ਸੀ ਉੱਥੋਂ ਦੀ ਉਹ ਧੀ ਭੈਣ, ਮਾਤਾ ਪਿਤਾ, ਉਹਨਾਂ ਦਾ ਚੁੱਲ੍ਹਾ ਸਾਂਝਾ ਹੁੰਦਾ ਸੀ।
ਸਾਂਝਾ ਹੁੰਦਾ ਸੀ, ਬਿਲਕੁਲ।
ਉਹ ਬੜਾ ਫਰਕ, ਉਹ ਫਰਕ ਪਿਆ, ਆਈਸੋਲੇਟ ਹੋ ਗਏ, ਪਰ ਦਿਲ ਬੜੇ ਛੋਟੇ ਕਰ ਲਏ, ਦਿਲ ਤੇ ਦਿਮਾਗ, ਦਿਮਾਗ ਵੱਡੇ ਕਰ ਲਏ, ਸ਼ਰਾਰਤ ਆ ਗਈ, ਦਿਲ ਬੜੇ ਛੋਟੇ ਕਰ ਲਏ ਅਸੀਂ। ਕਲਯੁੱਗ ਦਾ ਦੌਰ ਹੈ, ਪਰ ਇਹ ਸਾਰਾ ਕੁਝ ਹੀ ਦੇਖ ਲਿਆ ਆਪਾਂ ਤਾਂ ਇਹ ਦੁਨੀਆ ਦੇ ਵਿੱਚ ਬਦਲਦੀ ਦੁਨੀਆ ਬਦਲਦੀ ਦੇਖ ਲਈ ਹੈ ਨਾ। ਅਸੀਂ ਬਰਫ਼ ਦੇ, ਸਾਡੇ ਨੇੜੇ ਧੂਰੀ ਕਾਰਖਾਨਾ ਜੀ, ਕਾਰਖਾਨੇ 'ਚੋਂ 25 ਪੈਸੇ ਦੀ ਬਰਫ਼ ਲਿਆਉਂਦੇ ਰਹੇ ਹਾਂ।
ਬਿਲਕੁਲ।
25 ਪੈਸੇ ਦੀ ਫਾਦਰ ਸਾਹਿਬ ਹੁਣੀ ਦੇ ਦਿੰਦੇ ਬਰਫ਼, ਇੰਨੀ ਕੁ ਦੇ ਦਿੰਦੇ ਹੁੰਦੇ ਉਹ। ਤਾਂ ਉਹ ਵਕਤ ਤੋਂ ਲੈ ਕੇ ਫਿਰ ਬਰਫ਼ ਤੂੜੀਆਂ 'ਚ ਦੱਬੀ ਗਈ, ਫਿਰ ਆਈਸ ਬਾਕਸ ਆਏ, ਆਈਸ ਬਾਕਸ ਦੇ ਵਿੱਚ ਰੱਖੀ ਗਈ। ਆਈਸ ਬਾਕਸ ਵਾਲਾ ਬੜਾ ਰਈਸ ਸਮਝਦਾ ਸੀ ਸਾਡੇ ਘਰੇ ਆਈਸ ਬਾਕਸ ਹੈ, ਰਾਈਟ। ਤੇ ਉਦੋਂ ਬਾਅਦ ਫਰਿੱਜ ਆਏ ਜੀ, ਉਹ ਦੌਰ ਦੇਖਿਆ। ਤਾਂ ਹੁਣ ਡਬਲ ਡੋਰ ਫਰਿੱਜ ਕਿਚਨਾਂ ਦੇ ਵਿੱਚ, ਕਿਚਨ ਕੈਬਨਿਟ ਦੇ ਵਿੱਚ ਲੱਗੇ ਹੋਏ ਨੇ, ਇਨਕਲੂਡਿੰਗ ਮਾਈਕ੍ਰੋਵੇਵ।
ਇੰਨਾ ਕੁਝ ਬਿਲਕੁਲ ਚੇਂਜ ਹੋ ਗਿਆ।
ਕਿੰਨੀ ਚੇਂਜ ਹੈ ਨਾ ਜੀ, ਕਿੰਨੀ ਚੇਂਜ ਕੀ ਹੈ।
ਬਿਲਕੁਲ ਬਿਲਕੁਲ।
ਤੇ ਆਹ ਜਿਹੜਾ ਤੁਹਾਡਾ ਏਸੀ ਵਾਲਾ ਸਿਸਟਮ ਹੈ ਹੁਣ, ਉਹ ਪੂਰਾ ਤੁਹਾਡਾ ਇਹ ਪੂਰਾ ਉਹੀ ਲੱਗ ਜਾਂਦਾ ਜੀ, ਪੂਰਾ ਸਾਰੇ ਘਰ ਨੂੰ ਸੈਂਟਰਲ ਏਸੀ ਲੱਗ ਜਾਂਦਾ ਜੀ। ਪਹਿਲਾਂ ਘੱਟ ਮਸਾਂ ਮਸਾਂ ਏਸੀ ਆਏ, ਕੂਲਰਾਂ ਤੱਕ। ਮੇਰੇ ਯਾਦ ਹੈ ਜਦੋਂ ਪਹਿਲੀ ਵਾਰੀ ਕੂਲਰ ਲਿਆ ਤਾਂ ਖਤਾਨ ਦੇ ਪੱਖੇ ਵਾਲਾ ਕੂਲਰ ਲਿਆ ਸੀ, ਬਹੁਤ ਵੱਡੇ ਜਾਲੀ ਜਿਹੀ ਵਾਲਾ ਜੀ, ਸਾਰੀ ਦਿਹਾੜੀ ਪਾਣੀ ਚੱਲਦਾ ਸੀ। ਮੈਨੂੰ ਐਂ ਹੁੰਦਾ ਸੀ, ਦਿਖਾ ਕਿਹਨੂੰ ਦਵਾਂ, ਐਡੀ ਖੁਸ਼ੀ ਸੀ ਮੈਨੂੰ ਉਹਦੀ।
ਵਾਹ।
ਤਾਂ ਛੋਟੀਆਂ ਖੁਸ਼ੀਆਂ ਦੇ ਵਿੱਚ ਅਸੀਂ ਬਹੁਤ ਖੁਸ਼ ਸੀਗੇ, ਹੈ ਨਾ ਜੀ। ਤੇ ਬੜੀ ਚੇਂਜ ਦੇਖੀ ਹੈ। ਪਰ ਮੈਨੂੰ ਹਰੇਕ ਨੂੰ ਐਂ ਲੱਗਦਾ ਸਾਡੇ ਫਾਦਰ ਸਾਹਿਬ ਜਾਂ ਸਾਡੇ ਵੱਡੇ ਭੈਣ ਭਰਾ ਜਿਹੜੇ ਸੁਣਾਉਂਦੇ ਹੁੰਦੇ ਨੇ, ਹਰੇਕ ਬੰਦਾ ਅੱਜ ਤਾਈਂ ਐਂ ਕਹਿੰਦਾ ਰਿਹਾ ਹੈ ਵੀ ਸਾਡਾ ਵਕਤ ਵਧੀਆ, ਸਾਡਾ ਵਕਤ ਬਹੁਤ ਵਧੀਆ ਸੀ। ਤਾਂ ਹੋ ਸਕਦਾ ਹੈ ਗਾਂਹ ਵਾਲੀ ਜਨਰੇਸ਼ਨ ਜਿਹੜੀ ਅੱਜ ਕੱਲ੍ਹ ਨਸਲ ਚੱਲ ਰਹੀ ਹੈ, ਅੱਜ ਕੱਲ੍ਹ ਪੀੜ੍ਹੀ ਚੱਲਦੀ ਹੈ, ਸ਼ਾਇਦ ਉਹ ਵੀ ਐਂ ਕਹਿਣ ਵੀ ਸਾਡਾ ਵਕਤ ਬਹੁਤ ਵਧੀਆ ਸੀ। ਤਾਂ ਮੇਰੇ ਹਿਸਾਬ ਨਾਲ ਸਮੇਂ ਸਮੇਂ ਨਾਲ ਜਿਹੜਾ ਬਦਲਦੇ ਰਹਿੰਦੇ ਨੇ, ਉਹ ਵੀ ਮਾੜੀ ਗੱਲ ਨਹੀਂ, ਪਰ ਇਨਸਾਨਾਂ 'ਚ ਫਰਕ ਪਿਆ ਥੋੜ੍ਹਾ ਜਿਹਾ, ਪਿਆਰ ਮੁਹੱਬਤ 'ਚ ਫਰਕ ਪਿਆ। ਜਿਹੜੇ ਅਸੀਂ ਕੋਠਿਆਂ 'ਤੇ ਬਹਿ ਕੇ ਕੌਲੀਆਂ ਦਾਲਾਂ ਦੀਆਂ ਬਣਾਈਆਂ ਹੋਈਆਂ ਨੇ ਨਾ, ਤਾਂ ਉਹ 'ਚ ਮੁਹੱਬਤ ਸੀ ਵੀ ਸਾਡਾ ਮੁੰਡਾ ਬਤਾਊਂ ਨਹੀਂ ਖਾਂਦਾ, ਭਾਈ ਤੁਹਾਡੇ ਦਾਲ ਬਣੀ ਹੋਈ ਇਹ ਦੇ ਜੋ ਸਾਡੇ ਨਾਲ ਬਟਾ ਲਓ, ਕੌਲੀਆਂ ਵੰਡਦੀਆਂ ਸੀ, ਉਹ ਪਿਆਰ ਬਣਦਾ ਸੀ।
ਮੁਹੱਬਤ ਸੀ।
ਔਰ ਬਿਨਾਂ ਕਿਸੇ ਸ਼ਿਕਵੇ ਸ਼ਿਕਾਇਤ ਤੋਂ, ਕੋਈ ਅਮੀਰੀ ਗਰੀਬੀ ਨਹੀਂ ਸੀ। ਕੋਠਿਆਂ 'ਤੇ ਬੈਠੇ ਜਿੱਥੇ ਤੱਕ ਨਿਗਾਹ ਜਾਂਦੀ ਸੀ ਉੱਥੋਂ ਦੀ ਉਹ ਧੀ ਭੈਣ, ਮਾਤਾ ਪਿਤਾ, ਉਹਨਾਂ ਦਾ ਚੁੱਲ੍ਹਾ ਸਾਂਝਾ ਹੁੰਦਾ ਸੀ।
ਸਾਂਝਾ ਹੁੰਦਾ ਸੀ, ਬਿਲਕੁਲ।
ਉਹ ਬੜਾ ਫਰਕ, ਉਹ ਫਰਕ ਪਿਆ। ਆਈਸੋਲੇਟ ਹੋ ਗਏ ਪਰ ਦਿਲ ਬੜੇ ਛੋਟੇ ਕਰ ਲਏ, ਦਿਲ ਤੇ ਦਿਮਾਗ, ਦਿਮਾਗ ਵੱਡੇ ਕਰ ਲਏ, ਸ਼ਰਾਰਤ ਆ ਗਈ, ਦਿਲ ਬੜੇ ਛੋਟੇ ਕਰ ਲਏ ਅਸੀਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।